ਪੰਜਾਬ ਦੇ ਆਪਕਾਰੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਸ਼ਨੀਵਾਰ ਜਲੰਧਰ ਕਪੂਤਲਾ ਹੁਸ਼ਿਆਰਪੁਰ ਤੇ ਗੁਰਦਾਸਪੁਰ ਜ਼ਿਲ੍ਹਿਆਂ ਦੇ ਸ਼ਰਾਬ ਠੇਕੇਦਾਰਾਂ ਦੇ ਨਾਲ ਅਹਿਮ ਮੀਟਿੰਗ ਕੀਤੀ ਹੈ ਮੀਟਿੰਗ ਦੌਰਾਨ ਠੇਕੇਦਾਰਾਂ ਨੇ ਆਪਕਾਰੀ ਵਿਭਾਗ ਅਤੇ ਸੂਬਾ ਸਰਕਾਰ ਅੱਗੇ ਆਉਣ ਵਾਲੀ ਆਪਕਾਰੀ ਨੀਤੀ 2026-27 ਸੰਬੰਧੀ ਆਪਣੀਆਂ ਪ੍ਰਮੁੱਖ ਮੰਗਾਂ ਪੇਸ਼ ਕੀਤੀਆਂ ਨੇ ਜਦੋਂ ਅਸੀਂ ਇਸ ਖਾਸ ਨੀਤੀ ਦੀ ਗੱਲ ਕਰਦੇ ਹਾਂ ਤੇ ਠੇਕੇਦਾਰਾਂ ਨੇ ਮੰਗ ਕੀਤੀ ਹੈ ਕਿ ਨਵੀਂ ਆਪਕਾਰੀ ਨੀਤੀ ਬਣਾਉਣ ਸਮੇਂ ਉਹਨਾਂ ਦੇ ਹਿੱਤਾਂ ਨੂੰ ਵੀ ਧਿਆਨ ਦੇ ਵਿੱਚ ਬਿਲਕੁਲ ਰੱਖਿਆ ਜਾਵੇ ਇਸ ਦੇ ਨਾਲ ਨਾਲ ਉਹਨਾਂ ਨੇ ਦੱਸਿਆ ਕਿ ਜੋਬ ਦੇ ਵਿੱਚ ਅੰਗਰੇਜ਼ੀ ਸ਼ਰਾਬ ਦੇ ਖੁੱਲੇ ਕੋਟਾ ਪ੍ਰਣਾਲੀ ਖਤਮ ਕਰ ਦਿੱਤੀ ਜਾਵੇ ਕਿਉਂਕਿ ਇਸ ਦੇ ਨਾਲ ਬਾਜ਼ਾਰ ਦੇ ਵਿੱਚ ਸਪਲਾਈ ਬਹੁਤ ਜ਼ਿਆਦਾ ਵੱਧ ਜਾਂਦੀ ਹੈ ਜਿਸ ਕਾਰਨ ਠੇਕੇਦਾਰਾਂ ਨੂੰ ਭਾਰੀ ਵਿੱਤੀ ਨੁਕਸਾਨ ਜਿਹੜਾ ਹੈ ਉਹ ਵੀ ਉਠਾਉਣਾ ਪੈਂਦਾ ਹੈ ਉਹਨਾਂ ਨੇ ਦੱਸਿਆ ਹੈ ਕਿ ਜਿਸ ਤਰ੍ਹਾਂ ਦੇਸੀ ਸ਼ਰਾਬ ਦੇ ਕੋਟੇ ਨੂੰ ਕੰਟਰੋਲ ਕੀਤਾ ਜਾਂਦਾ ਉਸੇ ਤਰ੍ਹਾਂ ਅੰਗਰੇਜ਼ੀ ਸ਼ਰਾਬ ਦੇ ਕੋਟੇ ਨੂੰ ਵੀ ਕੰਟਰੋਲ ਕੀਤਾ ਜਾਣਾ ਚਾਹੀਦਾ ਹੈ ਉਨੇ ਤੇ ਦੱਸਿਆ ਜਾਂਦਾ ਹੈ ਕਿ ਸ਼ਰਾਬ ਦੀ ਜ਼ਿਆਦਾ ਸਪਲਾਈ ਕਿਸੇ ਵੀ ਤਰ੍ਹਾਂ ਸਹੀ ਨਹੀਂ ਹੈ ਉਹਨਾਂ ਨੇ ਕਿਹਾ ਹੈ ਕਿ ਇਸ ਦੀ ਸਪਲਾਈ ਜ਼ਿਆਦਾ ਹੋਣ ਕਾਰਨ ਜਿਹੜਾ ਹੈ ਇਸ ਦੀਆਂ ਕੀਮਤਾਂ ਦੇ ਵਿੱਚ ਉਤਰਾ ਚੜਾ ਆ ਜਾਂਦਾ ਹੈ ਬਾਜ਼ਾਰ ਦੇ ਵਿੱਚ ਇਸ ਦੀਆਂ ਕੀਮਤਾਂ ਵੀ ਲਗਾਤਾਰ ਡਿੱਗਦੀਆਂ ਜਾ ਰਹੀਆਂ ਨੇ ਕਿਉਂਕਿ ਹਰ ਠੇਕੇਦਾਰ ਇਸ ਨੂੰ ਘੱਟ ਤੋਂ ਘੱਟ ਕੀਮਤ ਤੇ ਵੇਚਣ ਦੀ ਕੋਸ਼ਿਸ਼ ਕਰ ਰਿਹਾ ਹੈ ਇਸ ਦੇ ਨਾਲ ਹੁਣ ਕਈ ਠੇਕੇਦਾਰਾਂ ਨੇ ਸਰਕਾਰ ਤੋਂ ਇਹ ਮੰਗ ਵੀ ਕੀਤੀ ਹੈ ਕਿ ਮੌਜੂਦਾ ਸਮੇਂ ਦੇ ਠੇਕੇਦਾਰਾਂ ਨੂੰ ਨਵੀਨੀਕਰਨ ਦਾ ਬਦਲ ਜਿਹੜਾ ਹੈ ਉਹ ਦਿੱਤਾ ਜਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਬਣਦਾ ਹੈ ਜੋ ਕਿ ਕਾਰੋਬਾਰ ਦੇ ਵਿੱਚ ਸਥਿਰਤਾ ਲੈ ਕੇ ਆ ਸਕੇ ਦੇ ਬਿ ਲੋੜੇ ਮੁਕਾਬਲੇ ਤੋਂ ਬਚਿਆ ਜਾ ਸਕੇ ਮੀਟਿੰਗ ਦੇ ਬੱਚੇ ਵੀ ਮੰਗ ਕੀਤੀ ਗਈ ਹੈ ਕਿ ਨਵੀਂ ਆਪਕਾਰੀ ਨੀਤੀ ਤਿਆਰ ਕਰਦੇ ਸਮੇਂ ਛੋਟੇ ਛੋਟੇ ਗਰੁੱਪ ਜਿਹੜੇ ਨੇ ਜ਼ਰੂਰ ਤੇ ਜ਼ਰੂਰ ਬਣਾਏ ਜਾਣੇ ਚਾਹੀਦੇ ਨੇ ਤਾਂ ਕਿ ਜੋ ਛੋਟੇ ਠੇਕੇਦਾਰ ਨੇ ਉਹ ਵੀ ਇਸ ਕੰਮ ਦੇ ਵਿੱਚ ਆ ਸਕਣ ਠੇਕੇਦਾਰਾਂ ਨੇ ਦੱਸਿਆ ਕਿ ਇਸ ਵੇਲੇ ਸਿਰਫ ਤੇ ਸਿਰਫ 50 ਕਰੋੜ ਰੁਪਏ ਤੱਕ ਦੇ ਵੱਡੇ ਗਰੁੱਪ ਹੀ ਇਸ ਕੰਮ ਦੇ ਵਿੱਚ ਸਰਗਰਮ ਨੇ ਜਿਸ ਕਾਰਨ ਛੋਟੇ ਠੇਕੇਦਾਰਾਂ ਦਾ ਕਾਰੋਬਾਰ ਦੇ ਵਿੱਚ ਆਉਣਾ ਲਗਭਗ ਅਸੰਭਵ ਹੀ ਹੋ ਰਿਹਾ ਹੈ ਉਹਨਾਂ ਨੇ ਦੱਸਿਆ ਕਿ 2024-25 ਦੇ ਵਿੱਚ ਸੂਬੇ ਦੇ ਵਿੱਚ 200 ਤੇ ਗਰੁੱਪਸ ਹਨ ਜੋ ਕਿ 2025 26 ਦੇ ਵਿੱਚ ਘਟ ਕੇ ਸਿਰਫ 207 ਰਹਿ ਗਏ ਨੇ ਹੁਣ ਇਹ ਦੱਸ ਹੁੰਦਾ ਹੈ ਕਿ ਸਮੂਹਾਂ ਦਾ ਆਕਾਰ ਜਿਹੜਾ ਹੈ ਉਹ ਵਧਾ ਦਿੱਤਾ ਗਿਆ ਹੈ ਠੇਕੇਦਾਰਾਂ ਨੇ ਆਪਕਾਰੀ ਕਮਿਸ਼ਨਰ ਨੂੰ ਦੱਸਿਆ ਹੈ ਕਿ ਇਸ ਸਮੇਂ ਜਿਹੜੇ ਨੇ ਇਹ ਕਾਰੋਬਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਮੁਕਾਬਲਾ ਵਧ ਗਿਆ ਹੈ ਚਾਲੂ ਸਾਲ ਦੌਰਾਨ ਠੇਕੇਦਾਰਾਂ ਨੇ ਬੜੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕੀਤਾ ਹੈ ਉਸ ਮੁਸ਼ਕਲ ਦੇ ਨਾਲ ਆਪਣੀ ਹੋਂਦ ਜਿਹੜੀ ਹੈ ਬਹੁਤ ਹੀ ਮੁਸ਼ਕਲ ਦੇ ਨਾਲ ਬਚਾਈ ਹੈ ਠੇਕੇਦਾਰਾਂ ਨੇ ਕਿਹਾ ਹੈ ਕਿ ਜੇਕਰ ਛੋਟੇ ਠੇਕੇਦਾਰ ਬਾਜ਼ਾਰ ਦੇ ਵਿੱਚ ਆ ਜਾਣ ਤਾਂ ਸਰਕਾਰ ਦੀ ਆਮਦਨ ਦੇ ਵਿੱਚ ਵੀ ਵਾਦਾ ਹੋ ਜਾਵੇਗਾ ਉਹਨਾਂ ਨੇ ਸੁਝਾਅ ਦਿੱਤਾ ਹੈ ਕਿ ਜ਼ਿਆਦਾਤਰ ਠੇਕੇਦਾਰਾਂ ਦੇ ਠੇਕਿਆਂ ਦਾ ਨਵੀਨੀਕਰਨ ਕੀਤਾ ਜਾਵੇ ਅਤੇ ਬਾਕੀ ਦੇ ਠੇਕਿਆਂ ਦੇ ਲਈ ਲਾਟਰੀ ਰਾਹੀਂ ਡਰਾਅ ਜ਼ਰੂਰ ਤੇ ਜ਼ਰੂਰ ਕੱਢ ਲੈਣੇ ਚਾਹੀਦੇ ਨੇ ਔਰ ਠੇਕੇਦਾਰਾਂ ਨੇ ਕਿਹਾ ਹੈ ਕਿ ਬਾਦੂ ਆਈ ਐਮ ਐਫ ਐਲ ਕੋਟਾ ਤੈ ਸਲੈਬ ਅਨੁਸਾਰ ਹੀ ਜਾਰੀ ਕੀਤਾ ਜਾਣਾ ਚਾਹੀਦਾ ਹੈ ਹਰੇਕ ਸਲੈਬ ਨੂੰ ਉਦੋਂ ਹੀ ਜਾਰੀ ਕੀਤਾ ਜਾਣਾ ਚਾਹੀਦਾ ਹੈ ਜਦੋਂ ਇਸ ਦੇ ਲਾਗੂ ਬਾਦੂ ਲਾਇਸੈਂਸ ਫੀਸ ਜਮ੍ਹਾਂ ਕੀਤੀ ਜਾਵੇ ਉਹਨਾਂ ਖੰਸਾ ਵੀ ਪ੍ਰਗਟਾਇਆ ਹੈ ਕਿ ਜੇਕਰ ਨੀਤੀ ਦੇ ਵਿੱਚ ਸੋਧ ਨਾ ਕੀਤੀ ਗਈ ਤਾਂ ਪ੍ਰਚੂਨ ਸ਼ਰਾਬ ਦਾ ਰੁਬਾਰ ਜਿਹੜਾ ਹੈ ਉਹ ਠੱਪ ਹੋਣ ਰੁਜ਼ਗਾਰ ਦਾ ਨੁਕਸਾਨ ਤੇ ਮਾਲੀਆ ਘਟਣ ਦਾ ਖਤਰਾ ਵੀ ਪੈਦਾ ਹੋ ਸਕਦਾ ਹੈ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਘਟਦੇ ਮਾਰਜਨ ਅਤੇ ਵਾਧੂ ਸਟਾਕ ਕਰਨ ਬਹੁਤ ਸਾਰੇ ਲਾਇਸੈਂਸ ਧਾਰਕ ਮਹੀਨਾਵਾਰ ਲਾਇਸੈਂਸ ਫੀਸ ਸਮੇਂ ਸਿਰ ਜਮਾ ਕਰਵਾਂ ਦੇ ਵਿੱਚ ਅਸਮਰਥ ਹੋ ਰਹੇ ਨੇ ਆਪਕਾਰੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਠੇਕੇਦਾਰਾਂ ਦੀਆਂ ਮੰਗਾਂ ਨੂੰ ਗੰਭੀਰਤਾ ਦੇ ਨਾਲ ਸੁਣਿਆ ਤੇ ਭਰੋਸੇ ਵਿੱਚ ਦਿੱਤਾ ਹੈ ਕਿ ਨਵੀਂ ਆਪਕਾਰੀ ਨੀਤੀ ਬਣਾਉਣ ਸਮੇਂ ਸਾਰੀਆਂ ਧਿਰਾਂ ਦੇ ਸੁਝਾਅ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਤੇ ਜ਼ਰੂਰ ਵਿਚਾਰਿਆ ਜਾਵੇਗਾ ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਨਾਲ ਜ਼ਿਲ੍ਹਿਆਂ ਦੇ ਵਿੱਚ ਵੀ ਸ਼ਾਹ ਦੇ ਠੇਕੇਦਾਰਾਂ ਦੇ ਨਾਲ ਇਸ ਤਰ੍ਹਾਂ ਦੀਆਂ ਮੀਟਿੰਗਾਂ ਜ਼ਰੂਰ ਤੇ ਜ਼ਰੂਰ ਕਰੇਗੀ ਤੇ ਆਮ ਤੌਰ ਤੇ ਜਨਵਰੀ ਦੇ ਅਖੀਰ ਜਾਂ ਫਿਰ ਫਰਵਰੀ ਦੇ ਸ਼ੁਰੂ ਦੇ ਵਿੱਚ ਪੰਜਾਬ ਸਰਕਾਰ ਆਪਣੀ ਨਵੀਂ ਆਪਕਾਰੀ ਨੀਤੀ ਨੂੰ ਕੈਬਨਿਟ ਵਿੱਚ ਮਨਜ਼ੂਰੀ ਦੇ